ਹੀ ਵੱਧ ਆ।
ਹਾਂ,
ਬਾਕੀ ਕਮੇਟੀਆਂ ਆਪਾਂ ਧੰਨਵਾਦ ਕਰਦੇ, ਕਮੇਟੀਆਂ ਵਾਲੇ ਵਧੀਆ ਚਲੋ ਪੈਸਾ ਲਾਉਂਦੇ ਆ ਤੇ।
ਚਲੋ ਕਮੇਟੀਆਂ ਦਾ ਧੰਨਵਾਦ ਕਰਦੇ ਅਸੀਂ ਤੇ ਇਹ ਕਹਿੰਦੇ ਵੀ ਜਿੱਥੇ ਇੱਕ ਵੱਡਾ ਮੈਚ ਕਰਾਉਂਦੇ ਆ ਨਾ, ਤੇ ਨਾਲ ਇੱਕ ਛੋਟੇ ਜਵਾਕਾਂ ਦਾ ਵੀ ਮੈਚ ਜ਼ਰੂਰੀ ਚਾਹੀਦਾ।
ਹਾਂ
ਤੇ ਮੰਨ ਲਓ ਜੇ ਆਪਾਂ ਇਹ ਲੱਖ ਲੱਖ ਰੁਪਈਆ ਵੱਡੀਆਂ ਟੀਮਾਂ ਨੂੰ ਦਿੰਦੇ ਆ, ਤੇ ਇੱਕ ਆਪਾਂ ਛੋਟੀਆਂ ਜਵਾਕਾਂ ਦਾ ਦਸ ਦਸ ਹਜ਼ਾਰ ਰੁਪਈਆ ਪੰਜ ਪੰਜ ਉਹਨਾਂ ਦਾ ਭਰ ਕੇ ਇੱਕ ਛੋਟਾ ਮੈਚ ਕਰਾ ਦਿਆ ਕਰੀਏ।
ਹਾਂ, ਪਹਿਲਾਂ ਤੁਸੀਂ ਇਹ ਗੱਲ ਕੀਤੀ।
ਇੱਕ ਤੇ ਖਾੜਾ ਵੱਧ ਜਾਂਦਾ ਉਹਨੇ ਚਿਰ 'ਚ, ਤੇ ਇੱਕ ਨਵੀਂ ਫਿਰ ਕਬੱਡੀ ਆਪਾਂ ਨੂੰ ਨਵੇਂ ਪਲੇਅਰ ਕਿੱਥੋਂ ਮਿਲਣਗੇ ਜੇ ਪਹਿਲੇ ਉਹੀ ਵੀਹ ਖੇਡੀ ਗਏ ਜਿਹੜਾ ਆਪਣੇ ਏਰੀਏ ਦੇ, ਚਲੋ ਪੰਜਾਹ ਪਲੇਅਰ ਚੰਗੇ ਵੱਡੇ ਹੋਣਗੇ ਹਨਾ, ਤੇ ਜੇ ਉਹੀ ਪੰਜਾਹ ਖੇਡੀ ਗਏ ਤੇ ਨਿੱਕਿਆਂ ਨੂੰ ਮੌਕਾ ਨਾ ਮਿਲਿਆ, ਨਿੱਕੇ ਕਦੋਂ ਤਕੜੇ ਹੋਣਗੇ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਆਹ ਸਹੀ ਗੱਲ ਆ।
ਤੇ ਫੇਰ ਹੀ ਕਬੱਡੀ ਤੇ ਮਾਝੇ ਦੀ ਜਾਂ ਮਾਲਵੇ ਦੀ ਕਬੱਡੀ ਤੇ ਫੇਰ ਹੀ ਬਚੂਗੀ ਨਾ।
ਏਦਾਂ ਤਗੜੇ ਹੋਣਾ। ਫੇਰ ਬਚੂ ਜੇ ਆਪਾਂ ਮੰਨ ਕੇ ਨਿੱਕੇ ਨੂੰ ਅੱਗੇ ਨਾ ਲਿਆਂਦਾ ਤੇ।
ਜੇ ਆਪਾਂ ਨਿੱਕਿਆਂ ਨੂੰ ਅੱਗੇ ਨਾ ਲਿਆਂਦਾ ਤੇ ਫੇਰ ਤੇ ਚਲੋ ਕਬੱਡੀ ਇਹੋ ਹੀ ਆ, ਇਹ ਦਸ ਸਾਲ ਖੇਡ ਲੈਣਗੇ, ਵੀਹ ਖੇਡ ਲੈਣਗੇ ਹਨਾ।
ਦਾ ਹਾਂ, ਦਸ ਸਾਲ ਖੇਡਣਗੇ, ਵੀਹ ਸਾਲ ਖੇਡਣਗੇ।
ਤੇ ਬਾਕੀ ਮੁੜ ਕੇ ਉਹ ਤੋਂ ਬਾਅਦ ਚ ਆਪਾਂ ਕੀ ਵੇਖਣਾ ਤੇ ਕੀ ਕਰਨਾ ਹਨਾ।
ਕੀ ਕਰਨਾ, ਬਸ ਬਸ ਅੱਗੇ ਆਪਾਂ ਸੋ-
ਇਹ ਕਮੇਟੀਆਂ ਨੂੰ ਆਪਣੀ ਹੱਥ ਜੋੜ ਕੇ ਮੰਗ ਆ ਵੀ ਇਹ ਜੇ ਮੰਨ ਲਓ ਵੀ ਇਹਨਾਂ ਪਲੇਅਰਾਂ ਦਾ ਪ੍ਰਾਈਜ਼ ਭਾਵੇਂ ਥੋੜ੍ਹਾ ਬਹੁਤਾ ਘਟਾ ਦਿਆ ਕਰਨ, ਤੇ ਜਵਾਕਾਂ ਨੂੰ ਪੰਜ ਪੰਜ ਹਜ਼ਾਰ ਰੁਪਈਏ ਦੇ ਕੇ ਭਾਵੇਂ ਤੇ ਇੱਕ ਸ਼ੋਅ ਮੈਚ ਨਿੱਕਿਆਂ ਜਵਾਕਾਂ ਦਾ ਜ਼ਰੂਰ ਕਰਾਇਆ ਕਰਨ।
ਹੂੰ ਹੂੰ। ਜਿੱਥੇ ਵੀ ਮੈਚ ਹੁੰਦੇ, ਮਤਲਬ ਕਿ ਜਿੱਥੇ ਵੀ ਮੈਚ ਹੁੰਦੇ, ਛੋਟਾ ਮੈਚ ਜ਼ਰੂਰ ਚਾਹੀਦਾ।
ਚਾਹੀਦਾ ਇੱਕ ਮੈਚ ਜ਼ਰੂਰੀ ਚਾਹੀਦਾ ਛੋਟੇ ਜਵਾਕਾਂ ਦਾ ਵੀ, ਤੇ ਮੰਨ ਲਓ ਫੇਰ ਹੀ ਉਤਸ਼ਾਹ ਵਧੂਗਾ ਨਾ ਜਵਾਕਾਂ ਦਾ।
ਹਾਂ, ਭਲਾ ਕੱਪ ਹੋਵੇ ਭਲਾ। ਸ਼ਾਹ ਵਜੂ, ਸਹੀ ਗੱਲ ਆ। ਤੇ ਇਹ
ਇਹ ਜਵਾਕਾਂ ਦਾ ਇੱਦਾਂ ਵਾ ਵੀ ਉਤਸ਼ਾਹ ਵਧੂਗਾ ਤੇ ਇੰਨੇ ਨਾਲ ਜਵਾਕ ਹੋਰ ਵੀ ਕੋਈ ਭੈਣ ਭਰਾ ਜਵਾਕ ਕਬੱਡੀ ਵਾਲੇ ਪਾਸੇ ਤੋਰਨਗੇ। ਹੁਣ ਇੱਕ ਇੱਕ ਤੇ ਜਵਾਕ ਅੱਗੇ ਹੀ ਹਨਾ, ਤੇ ਉਹ ਲੋਕੀ ਬਾਹਰ ਨੂੰ ਤੋਰੀ ਜਾਂਦੇ, ਤੇ ਕਬੱਡੀ ਵਾਲਾ ਪਲੇਅਰ ਤੇ ਮੰਨ ਲਓ ਨਹੀਂ ਕੋਈ ਹੈਗਾ।
ਕਬੱਡੀ ਵਾਲੇ ਪਾਸੇ। ਹਾਂਜੀ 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 ਹਾਂਜੀ, ਇੱਕ ਇੱਕ। ਹਾਂ, ਸਹੀ ਗੱਲ, ਸਹੀ ਗੱਲ ਆ।
ਕਬੱਡੀ ਨੂੰ ਤੇ ਹੁਣ ਕੋਈ ਦੋ ਚਾਰ ਹੀ ਰਹਿ ਗਏ ਨਵੇਂ ਬੱਚੇ ਜਿਹੜੇ ਛੋਟੇ, ਕੋਈ ਘਰ ਨੂੰ ਤੋਰਦਾ ਨਹੀਂ, ਤੇ ਲੋਕੀ ਕਹਿੰਦੇ ਚਲੋ ਬਾਹਰ।
ਬਾਹਰ ਚਲੋ, ਸਹੀ ਗੱਲ ਆ।
ਅਸੀਂ ਹੁਣ ਕਬੱਡੀ ਖੇਡੇ ਆ, ਵੀਹ ਪੰਜੀ ਸਾਲ ਕਬੱਡੀ ਖੇਡ ਲਈ, ਅਸੀਂ ਵੀ ਆਪਣੇ ਬੱਚੇ ਨੂੰ ਕਹਿਣ ਡਏ ਵੀ ਬਾਹਰ ਚਲ ਜਾ ਹਨਾ, ਤੇ ਉਹ ਕਹਿੰਦਾ ਮੈਂ ਕਬੱਡੀ ਖੇਡਣੀ ਆ ਹਨਾ।
ਬਾਹਰ ਚਲ ਜਾਓ। ਆਹ ਸ਼ੌਂਕ ਹੁੰਦਾ ਹੈ।
ਤੇ ਚਲੋ ਅਸੀਂ ਖੇਡੇ ਆ ਤੇ ਉਹਦਾ ਵੀ ਧਿਆਨ ਆ ਵੀ ਮੈਂ ਕਬੱਡੀ ਖੇਡਣੀ, ਚਲੋ ਮਹਾਰਾਜ ਕਰੇ ਕਿਰਪਾ ਤੇ ਆਪਾਂ ਖਿਡਾਵਾਂਗੇ।
ਹਾਂ ਹਾਂ।
ਪਰ ਮੈਂ ਇਹ ਕਹਿੰਦਾ ਵੀ ਜੇ ਹੁਣ ਛੋਟੇ ਬੱਚਿਆਂ ਦਾ ਮੈਚ ਹੀ ਨਾ ਹੋਊਗਾ ਤੇ ਉਹ ਗਾਂਹ ਉਹਨਾਂ ਦਾ ਉਤਸ਼ਾਹ ਕਦੋਂ ਵਧੂਗਾ ਹਨਾ।
ਉਤਸ਼ਾਹ ਨਹੀਂ ਵਧਣਾ ਨਾ ਫਿਰ ਉਹਨਾਂ ਦਾ। ਚਲੋ ਜਿਸ ਤਰ੍ਹਾਂ ਹੁਣ ਤੁਸੀਂ ਮਤਲਬ ਕਿ ਤੁਸੀਂ ਹੁਣ ਬਹੁਤ ਤਗੜੇ ਪਲੇਅਰ ਆ ਜੱਗੇ ਅੰਤਰਰਾਸ਼ਟਰੀ ਨਾਲ, ਤੁਸੀਂ ਕਿੱਥੇ ਕਿੱਥੇ ਗਏ ਆਪਣੇ?
ਵੀ ਆਪਾਂ ਕੈਨੇਡਾ ਖੇਡੇ, ਯੂਰਪ ਖੇਡੇ ਆ, ਮਲੇਸ਼ੀਆ, ਹਾਂ।
ਯੂ ਯੂਰਪ, ਕੈਨੇਡਾ, ਸਹੀ ਗੱਲ ਆ।
ਪਰ ਬਾਕੀ ਮੈਂ ਕਹਿੰਦਾ ਚਲੋ ਬਾਹਰ ਵੀ ਨਾ ਜਾਣ ਜਾਵੇ ਬੰਦਾ, ਕੋਈ ਚੱਕਰ ਨਹੀਂ। ਹੁਣ ਪਲੇਅਰ ਇੱਥੇ ਵਧੀਆ ਪਲੇਅਰ ਇੱਥੇ ਵੀ ਭੁੱਖਾ ਨਹੀਂ ਮਰਦਾ।
ਸਹੀ ਗੱਲ ਆ।
ਤੇ ਪਰ ਬਾਕੀ ਇਹ ਆ ਵੀ ਬੱਚਿਆਂ ਦੇ ਮੈਚ ਕਰਾਓ। ਮੈਂ ਮੇਰੀ ਅਪੀਲ ਹੀ ਇਹ ਆ ਦਰਸ਼ਕਾਂ ਅੱਗੇ ਵੀ ਇੱਕ ਮੈਚ ਵੱਡਾ ਕਰਾਉਣਾ ਨਾ, ਤੇ ਨਾਲ ਬੱਚਿਆਂ ਦਾ ਮੈਚ ਜ਼ਰੂਰ ਇੱਕ ਕਰਾਉਣਾ।
ਹੂੰ ਹੂੰ। ਇਹ ਤੁਹਾਡਾ ਬਹੁਤ ਵਧੀਆ ਉਪਰਾਲਾ ਜਿਹੜਾ ਤੁਸੀਂ ਗੱਲ ਕਹੀ ਆੜੀ।
ਆਹੋ ਚਲੋ ਜੇ ਹੌਲੀ ਹੌਲੀ ਆਪਾਂ ਸਾਰੇ ਜਣੇ ਕਵਾਂਗੇ, ਜਿੰਨੇ ਵੀ ਆਪਾਂ ਵੱਡੇ ਪਲੇਅਰ ਆ, ਤੇ ਜੇ ਜਵਾਕਾਂ ਦਾ ਮੈਚ ਇੱਕ ਇੱਕ ਹੋਊਗਾ, ਤੇ ਜੇ ਮੰਨ ਲਓ ਇੱਕ ਪਲੇਅਰ ਪਿੰਡ ਚੋਂ ਇੱਕ ਪਲੇਅਰ ਵੀ ਉੱਠੇ ਤੇ ਕਿੰਨੇ ਮਾਝੇ ਦੇ ਪਿੰਡ ਆ, ਕਿੰਨੀਆਂ ਟੀਮਾਂ ਹੋਰ ਉੱਠ ਪੈਣਗੀਆਂ ਹਨਾ।
ਹੂੰ। ਉਹ ਬੜੀਆਂ ਉੱਠ ਪਣੀਆਂ, ਸਹੀ ਗੱਲ ਆ।
ਜਦੋਂ ਅਸੀਂ ਪਹਿਲਾਂ ਸ਼ੁਰੂ ਕੀਤੀ, ਸਾਡੀਆਂ ਤਿੰਨ ਟੀਮਾਂ ਸੀ ਸਿਰਫ, ਇੱਕ ਢੋਟੀਆਂ ਦੀ ਭਲਵਾਨ ਕੰਮੂ ਹੋਣਾਂ ਦੀ ਫਤਿਹਾਬਾਦ ਦੀ ਟੀਮ ਹੁੰਦੀ ਸੀ, ਤੇ ਇੱਕ ਘਰਿਆਲੇ ਦੀ ਤੇ ਇੱਕ ਸਾਡੀ ਸ਼ਿਸ਼ਰਿਆਲ ਦੀ।
ਅੱਛਾ, ਤਿੰਨ। ਕੰਮੂ, ਹਾਂਜੀ ਹਾਂਜੀ। ਮੇਨ ਤਿੰਨ ਹੁੰਦੀਆਂ।
ਮਾਝੇ 'ਚ ਤਿੰਨ ਟੀਮਾਂ ਸੀ, ਤੇ ਹੁਣ ਮਾਝੇ ਦੇ ਵਿੱਚ ਹੀ ਮਹਾਰਾਜ ਦੀ ਕਿਰਪਾ ਅਠਾਰਾਂ ਟੀਮਾਂ ਵਾ ਆਪਣੇ ਮਾਝੇ ਮਾਝੇ ਦੇ ਏਰੀਏ 'ਚ ਜਿਹੜੀਆਂ ਅਠਾਰਾਂ ਟੀਮਾਂ ਆ।
ਹਾਂ, ਤਿੰਨ। ਅਠਾਰਾਂ ਟੀਮਾਂ।
ਜੇ ਜਵਾਕ ਸਾਨੂੰ ਵੇਖ ਕੇ ਲੱਗੇ ਆ, ਕੋਈ ਗਾਂਹ ਹੁਣ ਸਾਨੂੰ ਵੇਖ ਕੇ ਉਹ ਲੱਗੇ ਆ, ਜਿਹੜੇ ਆਹ ਨਵੇਂ ਮੁੰਡੇ ਆ ਇਹਨਾਂ ਵੱਲ ਵੇਖ ਕੇ ਕੋਈ ਹੋਰ ਮੈਚ ਹੋਣ ਤੇ ਆਪੇ ਜਵਾਕ ਹੋਰ ਉੱਠਣ।
ਹਾਂ। ਗਾਂਹ ਗਾਂਹ ਉੱਠਦੇ। ਉਹ ਹਿਸਾਬ ਲਈ ਜਦੋਂ ਜਿਵੇਂ ਟੀਮਾਂ ਹੋ ਗਈਆਂ, ਅਠਾਰਾਂ ਟੀਮਾਂ ਲਾਉਂਦੇ ਤੇ ਵੀਹ ਹੋ ਗਈਆਂ ਮੰਨ ਲਓ ਮਾਝੇ ਦੀਆਂ।
ਹਾਂ, ਜੇ ਉਹਨੇ ਮੈਚ ਵੀ ਵੱਧ ਗਿਆ, ਕੋਈ ਚੱਕਰ ਨਹੀਂ।
ਮੈਚ ਵੱਧ ਗਏ, ਇੱਕ ਪਲੇਅਰ ਵੱਧ ਗਏ ਨਾਲ।
ਹਾਂ, ਮੈਚ ਵੀ ਵੱਧ ਗਏ, ਪਲੇਅਰ ਵਧੇ ਆ ਤੇ ਮੈਚ ਵਧੇ ਆ।
ਵਧੇ ਵਧੇ।
ਹਾਂ, ਵੀ ਬਾਕੀ ਇਹ ਆ ਵੀ ਮੈਂ ਕਹਿੰਦਾ ਵਾ ਵੀ ਜੇ ਪਲੇਅਰ ਫੇਰ ਹੀ ਵਧਣਗੇ ਨਾ।
ਤੇ ਹਾਂਜੀ ਹਾਂਜੀ
ਕਬੱਡੀ ਜੇ ਇਹੋ ਆ ਰਿਹਾ ਤੇ ਕਬੱਡੀ ਜ਼ਿਆਦਾ ਲੰਮੀ ਨਹੀਂ ਗੀ, ਵੀਹ ਕੁ ਸਾਲ ਹੀ ਆ।
ਲੰਮੇ,
ਜੇ ਆਪਾਂ ਇਹਨਾਂ ਜਵਾਕਾਂ ਨੂੰ ਖਿਡਾਈ ਗਏ ਤੇ ਗਾਂਹ ਨਵੇਂ ਜਵਾਕਾਂ ਨੂੰ ਮੌਕਾ ਨਾ ਦਿੱਤਾ।
ਸਹੀ ਗੱਲ ਆ। ਤੇ ਇਹ ਤੁਸੀਂ ਪਲੇਅਰ ਸੱਦੇ ਆਪਣਾ ਮਹਿਕ ਪੱਤੜ, ਇਹ ਇੱਕ ਤਾਂ ਕਿਹੜਾ ਜ਼ਿਲ੍ਹਾ ਪੈਂਦਾ ਆਪਣੇ ਵੀਰ ਜੀ?
ਹਾਂਜੀ।
ਕਪੂਰਥਲਾ। ਤੁਹਾਡੇ ਸਾਈਡ ਤੇ ਬਹੁਤ ਪਲੇਅਰ ਵਧੀਆ ਇੱਧਰ ਉੱਠੇ ਆ।
ਕਰਾਂ।